ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤੇ ਬਾਈ ਦਾ ਨਾਮ ਹੈਗਾ ਸੋਨੂ। ਜਰਸੀ ਵੈੜ ਆ, ਦੋ ਤਿੰਨ ਘੰਟਿਆਂ ਦੀ ਸੂਈ ਵੀ ਆ ਤੇ ਮਗਰ ਹੈਗਾ ਬੱਚਾ। ਮਿਲਕ ਕੈਪੇਸਿੱਟੀ ਇਹਦੀ ਪੰਦਰਾਂ ਪਲੱਸ ਰਹੂਗੀ ਤੇ ਪੰਜਾਬ ਵਾਲੀ ਵੱਡੇ ਕੱਦ ਕਾਠ ਦੀ ਜਰਸੀ ਹੈਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ, ਕਰ ਲਿਓ ਸੰਪਰਕ ਬਾਈ ਨਾਲ। ਇੱਕ ਨੰਬਰ ਵੈੜ ਹੈਗੀ ਆ, ਕਰੋ ਤੋਰਾ ਤਾਰਾ ਚੈੱਕ, ਤੇ ਥੱਲੇ ਤਾਂ ਫਸੀ ਖੜੀ ਆ ਵੀਰੇ। ਮਗਰ ਬੱਚਾ ਆ ਗਿਆ ਤੇ ਚੰਗੀ ਆ ਪੂਰੀ, ਲਮਾਈ ਲਮੂਈ ਬਹੁਤ ਆ, ਪੂਰੀ ਸੋਹਣੀ। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰੋ, ਘੰਟੀ ਦਾ ਬਟਨ ਪ੍ਰੈਸ ਕਰੋ, ਉਹਦੇ ਨਾਲ ਤੁਹਾਨੂੰ ਕੀ ਮਿਲਣਾ? ਸਭ ਤੋਂ ਪਹਿਲਾਂ ਨੋਟੀਫਿਕੇਸ਼ਨ। ਨੋਟੀਫਿਕੇਸ਼ਨ ਕੀ ਹੁੰਦਾ ਗਾ? ਸਭ ਤੋਂ ਪਹਿਲਾਂ ਜਦੋਂ ਆਪਾਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਪਹੁੰਚ ਜੂਗੀ। ਆਹ ਕਰੋ ਜੀ ਚੈੱਕ, ਪੂਰੀ ਚੰਗੀ ਵੈੜ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤੇ ਮਿਲਕ ਕੈਪੇਸਿੱਟੀ ਰਹੂਗੀ ਸੋਲਾਂ ਪਲੱਸ, ਪੂਰੀ ਚੰਗੀ ਵੈੜ। ਆਹ ਕਰੋ ਜੀ ਚੈੱਕ, ਦੋ ਘੰਟਿਆਂ ਦੀ ਸੂਈ ਵੀ ਆ ਸਿਰਫ, ਜੇਰ ਹਜੇ ਪੈਣੀ ਬਾਕੀ ਆ। ਬਾਈ ਨਾਲ ਕਰ ਲਿਓ ਸੰਪਰਕ। ਦੇਖੋ ਜੀ, ਕਰੋ ਚੈੱਕ, ਲੇਵਾ ਦੇਖੋ, ਪੂਰਾ ਕੰਪੈਕਟ ਅਡਰ ਆ ਤੇ ਪੂਰੀ ਚੰਗੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।